ਵਧਾਈਆਂ ਬਈ ਤੈਨੂੰ ਬਹੁਤ ਬਹੁਤ ਮੁਬਾਰਕਾਂ ਤੈਨੂੰ। ਚਾਬੀ ਕਿੱਥੇ ਗੱਡੀ ਦੀ? ਆਏ ਹਾਏ, ਲੋਕ ਲਾ ਕੇ ਆਏ।
ਹਾਂ,
ਦਿਖਾ ਤਾਂ ਲੈ, ਆ ਜਾ ਆ ਜਾ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਮੁਬਾਰਕਾਂ।
ਆਹ ਖੜੀ ਗੱਡੀ ਆਪਣੀ
ਹੈ ਹੈ ਹੈ।
ਸਾਢੇ ਪੰਜ ਹਜ਼ਾਰ ਦੀ ਲੈਂਦੀ ਹੈ, ਸਾਢੇ ਪੰਜ ਹਜ਼ਾਰ ਦੀ।
ਕਿੰਨੇ ਦੀ? ਸਾਢੇ ਪੰਜ ਹਜ਼ਾਰ ਦਾ। ਸੋਹਣਾ ਹੋਇਆ ਨਾ, ਟੋਕਰੀ ਬਹੁਤ ਸੋਹਣੀ ਹੈ।
ਆ ਸੋਹਣਾ ਜਿਹਾ, ਕੋਈ ਖਰਾਬ ਨਹੀਂ ਹੈਗਾ, ਖਰਾਬ ਨਹੀਂ ਹੈਗਾ ਨਾ।
ਹੈ, ਖਰਾਬ ਨਹੀਂ ਹੈਗਾ। ਕਦੋਂ ਲੈ
ਮੈਂ ਹੁਣ ਲੈ ਚਾਰ ਪੰਜ ਦਿਨ ਹੋਏ।
ਚੜ ਰਿਹਾ ਚਾ ਪੂਰਾ
ਹਾਂ, ਕਿੱਦੇ ਮੈਂ ਤੁਹਾਡੇ ਘਰੋਂ ਗਿਆ ਉਦੋਂ ਲਿਆਇਆ, ਉਦੋਂ ਹੈ।
ਉਹ ਦਿਲੇ? ਕਿੰਨੇ ਗੇੜੇ ਦੇ ਲਏ? ਗੇੜੇ ਕਿੰਨੇ ਦੇ ਲਏ ਤੇ
ਮੈਂ ਤਾਂ ਵਾਧੂ ਲੈ ਗਈ, ਮੈਂ ਤਾਂ ਖੁਰਾਲਾਂ ਤੱਕ ਜਾਇਆ ਆ।
ਸੌ
ਹੋਰ ਅੱਜ ਜਾ ਕੇ ਆਇਆ ਮੈਂ, ਹੁਣੀ ਆਇਆ।
ਖੜਾਲਾ ਤੋਂ ਸਾਈਕਲ ਦੀ ਹੈ ਤੇਰੇ ਸਦ
ਹੋਰ ਹੋਰ ਅਰੇ ਗੋਲੀ ਵਾਂਗੂ ਜਾਂਦਾ, ਗੱਡੀ ਦੇ ਅੱਗੇ ਲੰਘ ਜਾਂਦਾ।
ਗੱਡੀ ਤੋਂ ਅੱਗੇ ਲੰਘ ਜਾਂਦਾ ਹੈ ਤੇਰੇ ਸਦਕੇ।
ਹੋਰ ਬ੍ਰੇਕ ਵਧੀਆ ਲੱਗਦੇ ਨੇ, ਕੋਈ ਚੀਜ਼ ਆ ਜੇ, ਕੋਈ ਚੀਜ਼ ਆ ਜੇ, ਹੌਲੀ ਹੌਲੀ ਤੇ ਲੱਗਦੇ ਹੌਲੀ ਹੌਲੀ।
ਬ੍ਰੇਕ ਵਧੀਆ ਲੱਗਦੇ ਨੇ, ਲੱਗਦੇ ਨੇ।
ਹਾਂ, ਹੌਲੀ ਹੌਲੀ।
ਹਾਂ ਬਾ, ਫਿਰ ਤਾਂ ਠੀਕ ਹੈ। ਗਾਰੰਟੀ ਗਰੰਟੀ ਦਿੱਤੀ ਇਹਦੀ?
ਨਾ ਨਾ, ਉਹ ਕਹਿੰਦੇ ਕਿਤੇ ਖਰਾਬ ਹੋ ਗਿਆ, ਕਹਿੰਦਾ ਮੈਂ ਦੇਵੇ ਆ ਜੀ।
ਦਿੱਤੀ ਨਹੀਂ? ਕਿਉਂ? ਅੱਛਾ, ਸਾਡੇ ਕੋਲ ਆ ਜੀ, ਕੈਂਚੀ ਤੋਂ ਲੈਤਾ ਹੈ।
ਹਾਂ, ਉਹਦੇ ਕੰਚੇ ਤੇ
ਠੀਕ ਹੈ।
ਖੜਾ ਉਹਨੇ ਖੜਾ ਲੀਆਂ ਨੇ, ਪਤਾ ਨਹੀਂ ਕਿਹੜੀ ਕੰਪਨੀ ਲਿਖਿਆ ਨਹੀਂ ਤੇ ਲੱਗੇ।
ਕਿਹੜੀ ਕੰਪਨੀ ਦਾ? ਅੱਛਾ, ਹੀਰੋ ਵਾਲਾ ਦਾ, ਹੀਰੋ ਜੈਟ ਵਾਲਾ ਦਾ। ਟੌਪ ਦਾ ਸਾਈਕਲ ਲਿਆ ਤੂੰ।
ਹਾਂ ਹਾਂ
ਵਧਾਈਆਂ ਚੱਲ ਤੈਨੂੰ। ਪਾਰਟੀ ਦੇਂਗਾ?
ਹਾਂ, ਲੱਡੂ।
ਕੀ ਖਵਾਏਗਾ? ਲੱਡੂ। ਹਾਏ ਤੇਰੇ ਸਦਕੇ।